ਇੱਥੋਂ ਤੱਕ ਸਾਡਾ ਇਤਿਹਾਸ ਕਹਿੰਦਾ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਕਰਦੇ ਸਨ, ਉਦੋਂ ਵੀ ਆਪਣੇ ਪੋਤੇ ਗੁਰੂ ਹਰਰਾਏ ਸਾਹਿਬ ਜੀ ਨੂੰ ਕੋਲ ਬਿਠਾ ਲੈਂਦੇ ਸਨ। ਇਹ ਚੀਜ਼ ਦਾ ਬੜਾ ਅਸਰ ਹੋ ਰਿਹਾ ਸੀ। ਇੱਕ ਦਿਨ ਕੁਦਰਤ ਦਾ ਆਨੰਦ ਮਾਣਦਿਆਂ ਮਾਣਦਿਆਂ ਛੇਵੇਂ ਪਾਤਸ਼ਾਹ ਜੀ ਬਾਗ ਦੇ ਵਿੱਚ ਟਹਿਲਦੇ ਪਏ ਨੇ। ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗੇ ਨੇ, ਉਹ ਕਾਦਰ ਦੀ ਕੁਦਰਤ ਦਾ ਆਨੰਦ ਮਾਣਦੇ ਪਏ ਨੇ। ਤੇ ਨਾਲ ਨੇ, ਬਚਪਨ ਦੀ ਉਮਰ ਹੈ ਗੁਰੂ ਹਰਰਾਏ ਸਾਹਿਬ ਜੀ। ਹੁਣ ਭਾਗਾਂ ਵਾਲੇ ਛੇਵੇਂ ਪਾਤਸ਼ਾਹ ਅੱਗੇ ਅੱਗੇ ਨੇ ਤੇ ਗੁਰੂ ਹਰਰਾਏ ਸਾਹਿਬ ਜੀ ਪਿੱਛੇ ਪਿੱਛੇ, ਬਚਪਨ ਦੀ ਉਮਰ ਹੈ। ਬੜਾ ਵੱਡਾ ਚੋਲਾ ਪਾਇਆ ਗੁਰੂ ਹਰਰਾਏ ਸਾਹਿਬ ਜੀ ਨੇ ਕਲੀਆਂ ਵਾਲਾ। ਉਹ ਹਵਾ ਵਗੀ ਤੇ ਚੋਲੇ ਦੀ ਇੱਕ ਕਲੀ ਨਾ ਇੱਕ ਫੁੱਲ ਦੇ ਨਾਲ ਅੜ ਗਈ। ਜਦੋਂ ਚੋਲੇ ਨੂੰ ਖਿੱਚਿਆ ਤੇ ਉਹ ਫੁੱਲ ਟੁੱਟ ਕੇ ਡਿੱਗ ਪਿਆ। ਗੁਰੂ ਹਰਰਾਏ ਸਾਹਿਬ ਜੀ ਭਾਵੇਂ ਬਚਪਨ ਦੀ ਉਮਰ ਹੈ, ਹਿਰਦਾ ਵੇਖੋ ਕਿੰਨਾ ਕੋਮਲ, ਕਿੰਨਾ ਨਰਮ ਹਿਰਦਾ ਹੈ, ਉੱਥੇ ਹੀ ਬੈਠ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਅੱਗੇ ਨੇ, ਪਿੱਛੇ ਮੁੜ ਕੇ ਵੇਖਿਆ, ਕਹਿੰਦੇ, ਲਾਲ ਜੀ, ਪੁੱਤਰ ਜੀ, ਕੀ ਗੱਲ ਇੱਥੇ ਬੈਠ ਗਏ ਹੋ? ਸਤਿਗੁਰੂ, ਅੱਜ ਮੇਰੇ ਚੋਲੇ ਦੀ ਕਲੀ ਦੇ ਨਾਲ ਅੜ ਕੇ ਇਹ ਫੁੱਲ ਟੁੱਟ ਗਿਆ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਖਣ ਲੱਗੇ, ਪੁੱਤਰ, ਜਦੋਂ ਚੋਲਾ ਵੱਡਾ ਹੋਵੇ ਨਾ, ਜਦੋਂ ਚੋਲਾ ਵੱਡਾ ਹੋਵੇ, ਉਦੋਂ ਸੰਭਲ ਕੇ ਤੁਰੀਦਾ ਹੈ। ਕਹਿਣ ਦਾ ਇਸ਼ਾਰਾ ਸੀ ਕਿ ਜਦੋਂ ਜ਼ਿੰਮੇਵਾਰੀਆਂ ਜ਼ਿਆਦੀਆਂ ਹੋਣ, ਉਦੋਂ ਸੰਭਲ ਸੰਭਲ ਕੇ ਚੱਲਣਾ ਹੈ। ਆਖਿਆ, ਪੁੱਤਰ, ਦਾਮਨ ਸੰਕੋਚ ਕਰ, ਉਦੋਂ ਸੰਭਲ ਕੇ ਚੱਲਣਾ ਹੈ। ਸਹਿਜੇ ਹੀ ਸੰਸਾਰ ਦੇ ਲੋਕਾਂ ਨੂੰ ਸਮਝਾਤਾ, ਏ ਸੰਸਾਰ ਦੇ ਲੋਕੋ, ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਵੋ, ਜਿਸ ਅਹੁਦੇ ਤੇ ਮਰਜ਼ੀ ਪਹੁੰਚ ਜਾਵੋ, ਕਦੀ ਵੇਖਿਓ ਕਿਸੇ ਦੇ ਨਾਲ ਅਨਿਆਈ ਨਾ ਹੋਵੇ, ਕਿਸੇ ਦੇ ਨਾਲ ਬੇਇਨਸਾਫੀ ਨਾ ਕਦੀ ਹੋਵੇ। ਪਤਾ ਸੀ ਇਹ ਸਾਡੇ ਪੋਤੇ ਨੇ ਇੱਕ ਦਿਨ ਬੜੀ ਵੱਡੀ ਜ਼ਿੰਮੇਵਾਰੀ ਸੰਭਾਲਣੀ ਹੈ, ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਨਾ ਹੈ। ਉਦੋਂ ਗੁਰਮੁਖੋ ਸੋਝੀ ਦੇ ਦਿੱਤੀ।